ਪੰਜਾਬ ਪੁਲਿਸ ਵਚਨਬੱਧ ਹੈ ਤੁਹਾਡੀ ਸੇਵਾ ਤੇ ਸੁਰੱਖਿਆ ਲਈ ਅਸੀਂ ਹਮੇਸ਼ਾ ਵੱਧ ਚੜ ਕੇ ਆਪਣੇ ਏਰੀਆ ਨੂੰ ਡੋਮਿਨੇਟ ਕਰਾਂਗੇ ਆਪਣੇ ਏਰੀਆ 'ਚ ਪਟ੍ਰੋਲਿੰਗ ਰੱਖਾਂਗੇ ਤੇ ਜਿਹੜਾ ਸਾਡਾ ਇੱਕ ਮੋਟੋ ਹੈ ਕਿ ਪੰਜਾਬ ਪੁਲਿਸ ਤੁਹਾਡੇ ਹਮੇਸ਼ਾ ਸੇਵਾ ਲਈ ਸੁਰੱਖਿਆ ਲਈ ਹਾਜ਼ਰ ਹੈ ਉਹ ਹਮੇਸ਼ਾ ਅਸੀਂ ਰਵਾਂਗੇ ਅਸੀਂ ਵਚਨਬੱਧ ਹੈ ਤੇ ਕੋਈ ਵੀ ਤੁਹਾਡੇ ਤੇ ਇਵੈਂਟਿਉਐਲਿਟੀ ਹੋਏਗੀ ਅਸੀਂ ਹੈਂਡਲ ਕਰਨ ਲਈ ਸક્ષਮ ਕਾਬਿਲ ਧੰਨਵਾਦ ਕੋਮ ਜੀ ਸਰ ਜੀਸਰ ਬੁਰਲਾ ਅਤੇ ਹੋਰ ਜਿਹੜਾ ਜਿਹੜਾ ਅੱਜ ਸਾਡੇ ਮਾਨਯੋਗ ਸੀਐਨ ਸਾਹਿਬ ਸ਼੍ਰੀ ਭਗਵਾਨ ਸਿੰਘ ਮਾਨ ਅਤੇ ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਾਨੂੰ ਇਹ ਸਖਤ ਹਦਾਇਤਾਂ ਨੇ ਕਿ ਜਿਹੜਾ ਵੀ ਮਾੜੇ ਅੰਸਰ ਜਿਹੜੇ ਸਾਡੇ ਏਰੀਆ ਚ ਇਲਾਕੇ ਚ دہشت ਫੈਲਾਉਣ ਦੀ ਕੋਸ਼ਿਸ਼ ਕਰਦੇ ਨੇ ਜਾਂ ਉਹਨਾਂ ਦਾ ਸਾਥ ਦਿੰਦੇ ਨੇ ਉਹਨਾਂ ਦੇ ਖਿਲਾਫ ਬਹੁਤ ਹੀ ਜਿਹੜੀ ਸਖਤ ਕਾਰਵਾਈ ਅਸੀਂ ਕਰਨੀ ਹੈ ਉਸੇ ਤਹਿਤ ਸਾਡੇ ਡੀਏਜੀ ਸਾਹਿਬ ਨੂੰ ਵੀ ਇਨਫੋਰਮੇਸ਼ਨ ਮਿਲੀ ਸੀਗੀ ਕੀ ਇਹ ਦੋ ਇੰਡੀਵਿਜੂਅਲਜ਼ ਨੇ ਫਲਕਸ਼ੇਰ ਮਸੀਹ ਤੇ ਸੂਰਜ ਮਸੀਹ ਇਹ ਪਾਕਿਸਤਾਨ ਬੇਸਡ ਪੀਆਈਓਜ਼ ਦੇ ਟੱਚ 'ਚ ਸੀਗੇ ਅਤੇ ਉਹਨਾਂ ਨਾਲ ਸਾਡੀਆਂ ਸੈਂਸਿਟਿਵ ਇੰਸਟਾਲੇਸ਼ਨਜ਼ ਮਿਲਟਰੀ ਇੰਸਟਾਲੇਸ਼ਨਜ਼ ਪੁਲਿਸ ਇੰਸਟਾਲੇਸ਼ਨਜ਼ ਸਾਡੇ ਜਿਹੜੇ ਹੋਰ ਵੀ ਮੂਵਮੈਂਟ ਦੀ ਇਨਫੋਰਮੇਸ਼ਨ ਉਹਨਾਂ ਨਾਲ ਲੀਕ ਕਰ ਰਹੇ ਸੀਗੇ ਉਹਨਾਂ ਨਾਲ ਸ਼ੇਅਰ ਕਰ ਰਹੇ ਸੀ ਇਹਨਾਂ ਦੋਵਾਂ ਅਕਿਊਜ਼ ਨੂੰ ਫਲਕਸ਼ੇਰ ਮਸੀਹ ਤੇ ਸੂਰਜ ਮਸੀਹ ਨੂੰ ਅਸੀਂ ਕੱਲ ਰਾਉਂਡ ਅਪ ਕੀਤਾ ਇਹਨਾਂ ਦੇ ਅਗੇਂਸਟ ਅਸੀਂ ਮੁਕੱਦਮਾ ਨੰਬਰ 92 ਅੰਡਰ ਅਫੀਸ਼ੀਅਲ ਸੀਕ੍ਰੇਟਸ ਐਕਟ ਤੇ ਆਈਟੀ ਐਕਟ ਦੇ ਤਹਿਤ ਅਸੀਂ ਮੁਕੱਦਮਾ ਇਹਨਾਂ ਦੇ ਖਿਲਾਫ ਦਰਜ ਕੀਤਾ ਹੈ ਇਹਨਾਂ ਦੇ ਫੋਨ ਚੋਂ ਸਾਨੂੰ ਕਾਫੀ ਏਦਾਂ ਦੇ ਸੈਂਸਿਟਿਵ ਇਨਫੋਰਮੇਸ਼ਨ ਮਿਲੀ ਹੈ ਜਿਹੜੀ ਸਾਡੀ ਆਰਮੀ ਇਸਟੈਬਲਿਸ਼ਮੈਂਟ ਸਾਡੀ ਪੁਲਿਸ ਇਸਟੈਬਲਿਸ਼ਮੈਂਟ ਤੇ ਹੋਰ ਵੀ ਸਾਡੀ ਜਿਹੜੀਆਂ ਇਸਟੈਬਲਿਸ਼ਮੈਂਟਸ ਹੈ ਉਹਨਾਂ ਦੀਆਂ ਮੂਵਮੈਂਟਸ ਉਹਨਾਂ ਨੂੰ ਇਹ ਸ਼ੇਅਰ ਕਰ ਰਹੇ ਸੀਗੇ ਜਿਹੜੇ ਪਾਕਿਸਤਾਨ ਬੇਸਡ ਆਈਐਸਆਈ ਦੀ ਏਜੰਸੀ ਦੇ ਨਾਲ ਜਿਹੜੇ ਬੰਦੇ ਜੁੜੇ ਹੋਏ ਸੀ ਇਹਨਾਂ ਦਾ ਇੱਕ ਹੋਰ ਸਾਥੀ ਵੀ ਹੈ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਰਪ੍ਰੀਤ ਹਰਪ੍ਰੀਤ ਦੇ ਅਗੇਂਸਟ ਆਲਰੇਡੀ ਕੈਨ ਡੀਪੀਐਸ ਐਕਟ ਦੇ ਅੱਧਾ ਕਿਲੋ ਹੈਰੋਇਨ ਦੀ ਕੇਐਫਆਈਆਰ ਰਜਿਸਟਰਡ ਹੈ ਤੇ ਇਹ ਇਹਨਾਂ ਦਾ ਸਾਥੀ ਸੀਗੇ ਇਹਨਾਂ ਦਾ ਇੱਕ ਪਿੰਡ ਹੈਗਾ ਬੱਲੜਵਾਲ ਥਾਣਾ ਅਜਨਾਲੇ ਬਿਲਕੁਲ ਬਾਰਡਰ ਦੇ ਨਾਲ ਲੱਗਦਾ ਪਿੰਡ ਹੈ ਤੇ ਇੱਥੇ ਤਿੰਨੋਂ ਪਹਿਲਾਂ ਵੀ ਟੱਚ 'ਚ ਸੀਗੇ ਤੇ ਹਰਪ੍ਰੀਤ ਦੇ ਥਰੂ ਇਹ ਜਿਹੜਾ ਆਪਣਾ ਪਾਕਿਸਤਾਨ ਬੇਸਡ ਐਂਟੀਟੀਆਂ ਨੇ ਇਹਨਾਂ ਨੂੰ ਇਨਫੋਰਮੇਸ਼ਨ ਸੈਂਸਿਟਿਵ ਇਨਫੋਰਮੇਸ਼ਨ ਇਹ ਸ਼ੇਅਰ ਕਰ ਰਹੇ ਸੀਗੇ ਅਸੀਂ ਇਹਨਾਂ ਨੂੰ ਅਰੈਸਟ ਕਰ ਲਿਆ ਇਹਨਾਂ ਦੀ ਫਰਦਰ ਡੂੰਘਾਈ ਨਾਲ ਪੁੱਛਗਿੱਛ ਕਰ ਰਹੇ ਹਾਂ ਜਿਹੜਾ ਹਰਪ੍ਰੀਤ ਹੈ ਅਸੀਂ ਉਹਨੂੰ ਵੀ ਨਾਮਿ ਤੇ ਉਹਨੂੰ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਜਲਦੀ ਹੀ ਲੈ ਕੇ ਉਸ ਤੋਂ ਵੀ ਬਰੀਕੀ ਨਾਲ ਪੁੱਛਗਿਛ ਕਰਾਂਗੇ ਤੇ ਇਹਨਾਂ ਦੇ ਜਿਹੜੇ ਵੀ ਹੋਰ ਮੰਤਰ ਸੀਗੇ ਇਹਨਾਂ ਨੇ ਹੋਰ ਜੋ ਵੀ ਇਨਫੋਰਮੇਸ਼ਨ ਸ਼ੇਅਰ ਕੀਤੀ ਸੀਗੀ ਤੇ ਹੋਰ ਇਹਨਾਂ ਦਾ ਹੋਰ ਇਹਨਾਂ ਨੂੰ ਕੀ ਟਾਸਟਿੰਗ ਮਿਲੀ ਸੀਗੀ ਇਹ ਸਾਰੀਆਂ ਜਿਹੜੀਆਂ ਇਹ ਚੀਜ਼ਾਂ ਅਸੀਂ ਬਰੀਕੀ ਨਾਲ ਤਤਤੀਸ਼ ਕਰਾਂਗੇ ਇਨਵੈਸਟੀਗੇਟ ਕਰਾਂਗੇ ਤੇ ਆਉਣ ਵਾਲੇ ਦਿਨਾਂ ਤੁਹਾਡੇ ਨਾਲ ਡਿਸਕਲੋਜ਼ ਕਰਾਂਗੇ ਸਰ ਮੈਂ ਵੀ ਕਹਾਂ ਹਰੋ ਐਨਜੀਪੀ ਜਿਸ ਤਰ੍ਹਾਂ ਤੁਸੀਂ ਹਰਦੀਪ ਕੇ ਦਾ ਹੈਰੋਇਨ ਕਸਰੀ ਪਾਨਾ ਕਦਾਂ ਕਿ ਲੋਦ ਨਹੀਂ ਕਰਦਾ ਤਾਂ ਕੀ ਇਹ ਨਹੀਂ ਹੋ ਰਿਹਾ ਕਿ ਐਜ਼ ਅ ਕੋਰੀਅਰ ਵੀ ਇਹ ਕੰਮ ਕਰ ਰਸਾ ਦੇ ਜੀ ਸਾਡੇ ਕੋਲ ਜਿਹੜੀ ਇਨੀਸ਼ੀਅਲ ਇਨਫੋਰਮੇਸ਼ਨ ਇਹੀ ਹੈ ਕਿ ਇਹ ਜਿਹੜੇ ਪਹਿਲਾਂ ਪਾਕਿਸਤਾਨ ਆਈਓਜ਼ ਪੀਆਈਓਜ਼ ਜਿਹੜੇ ਉਹਨਾਂ ਦੇ ਨਾਲ ਟੱਚ 'ਚ ਸੀਗੇ ਉਹਨਾਂ ਨਾਲੇ ਇਹ ਵੀ ਇਹਹੀ ਵਾਲਾ ਕੰਮ ਕਰਦੇ ਸੀਗੇ ਕਿ ਇਹ ਹੀਰੋਇਨ ਜਿਹੜੀ ਹੈਗੀ ਹੈ ਤਾਰਾਂ ਦੇ ਭਾਰ ਤੋਂ ਚੱਕਦੇ ਸੀਗੇ ਤੇ ਉਹ ਡਿਸਟ੍ਰੀਬਿਊਟ ਕਰਦੇ ਸੀਗੇ ਤੇ ਹੁਣ ਵੀ ਉਹਨਾਂ ਨੂੰ ਇਹਨਾਂ ਨੇ ਯੂਜ਼ ਕਰਕੇ ਪੀਆਈਓਜ਼ ਨੇ ਇਹਨਾਂ ਨੂੰ ਪੈਸੇ ਦਾ ਲਾਲਚ ਦੇ ਕੇ ਇਹਨਾਂ ਤੋਂ ਇਹ ਸੈਂਸਿਟਿਵ ਇਨਫੋਰਮੇਸ਼ਨ ਲੀਕ ਕਰਵਾ ਰਹੀ ਸੀ ਤਕਨੇ ਕਨਸਾਈਨਮੈਂਟ ਡਿਲੀਵਰ ਕਰ ਚੁੱਕੇ ਇਹ ਅਸੀਂ ਬਰੀਕੀ ਨਾਲ ਇਹਨਾਂ ਤੋਂ ਡੂੰਘਾਈ ਨਾਲ ਪੁੱਛ ਕੇ ਚੱਲ ਰਹੇ ਹਾਂ ਜਦੋਂ ਵੀ ਸਾਡੇ ਕੋਲ ਹੋਰ ਇਨਫੋਰਮੇਸ਼ਨ ਆਏਗੀ ਅਸੀਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਸੋ ਪਹਿਲਾਂ ਜਿਹੜੀ ਰਿਕਵਰੀ ਹੋਈ ਸੀ ਚੇਤਾ ਜਦੋਂ ਕਿਸਾਨਾਂ ਨੇ ਕਾਰੀ ਕਰੀ ਸੀਗੇ ਉਹ ਜੁੜਿਆ ਇਹਨਾਂ ਨਾਲ ਲਿੰਕ ਹੈਗਾ ਵੀ ਬਿਲਕੁਲ ਇਹ ਵੀ ਬਰੀਕੀ ਨਾਲ ਅਸੀਂ ਪੁੱਛ ਕੇ ਚਰਾਂਗੇ ਇਹਨਾਂ ਦੇ ਕੀ ਕੀ ਇਹਨਾਂ ਨੇ ਇੰਕ੍ਰੀਡੈਂਟਸ ਨੇ ਹੋਰ ਕੀ ਇਹਨਾਂ ਨੇ ਕੰਮ ਕੀਤੇ ਨੇ ਪੁਰਾਣੇ ਹੋਰ ਇਹਨਾਂ ਨੂੰ ਕੀ ਇਨਸਟਰਕਸ਼ਨ ਸੀਗੀਆਂ ਇਹ ਸਾਰਾ ਮੈਟਰ ਆਫ ਇਨਵੈਸਟੀਗੇਸ਼ਨ ਆ ਅਸੀਂ ਬਰੀਕੀ ਨਾਲ ਪੁੱਛ ਕੇ ਇਹ ਸਾਰੀਆਂ ਚੀਜ਼ਾਂ ਨੂੰ ਅਸੀਂ ਡਿਸਕਲੋਸ ਕਰਾਂਗੇ ਬਾਰਡਰ ਰੀਡਿੰਗ ਦੇ ਲੜਕੇ ਵੀ ਐਸਾ ਸੀਆਰਪੀ ਕੋਈ ਆਪਣਾ ਕੋਈ ਇਨਫੋਰਮੇਸ਼ਨ ਕੋਈ ਅਸਲ ਨਹੀਂ ਐਸਾ ਕਿ ਉਹ ਅਜੇ ਮਿਲਨ ਵਾਲਾ ਕੋਈ ਸਾਫਟ ਹੈ ਇਸ ਤੋਂ ਮੰਨ ਲਓ ਜੀ ਸਾਡੇ ਕੋਲ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਸਾਡੇ ਕੋਲ ਸੈਂਸਿਟਿਵ ਮਿਲਟਰੀ ਇਨਸਟਾਲੇਸ਼ਨਸ ਪੁਲਿਸ ਇਨਸਟਾਲੇਸ਼ਨਸ ਇਹ ਸਾਰੀਆਂ ਦੀ ਇਨਫੋਰਮੇਸ਼ਨ ਇਹਨਾਂ ਨੇ ਫੋਨ ਦੇ ਥਰੂ ਇਹਨਾਂ ਨੇ ਸ਼ੇਅਰ ਕੀਤੀ ਸੀਗੀ ਤੇ ਸਾਡੇ ਕੋਲ ਹੁਣ ਰਿਕਾਰਡ ਹੈਗਾ ਅਸੀਂ ਹੋਰ ਵੀ ਢੰਗਾਂ ਨਾਲ ਪੁੱਛਗਿੱਛ ਕਰ ਰਹੇ ਹਾਂ ਤੇ ਹੋਰ ਵੀ ਇਹਨਾਂ ਦੇ ਸਾਥੀਆਂ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ ਤਾਂ ਕਿ ਹੋਰ ਵੀ ਸਾਨੂੰ ਸੈਂਸਿਟਿਵ ਇਨਫੋਰਮੇ Oh मिल thank you, thank you. Man, it is, it is.